ਲਖਬੀਰ, ਕਿੱਥੇ ਚੱਲਿਆ?
ਮੈਂ ਮੰਮੀ ਜਰਾ ਅੱਡੇ ਤੱਕ ਚੱਲਿਆ ਜੇ।
ਇੱਧਰ ਆ, ਮੇਰੀ ਗੱਲ ਸੁਣ, ਫੇਰ ਜਾਈਂ।
ਹਾਂਜੀ।
ਆ ਜਾ, ਬਹਿ ਜਾ ਇੱਥੇ।
ਹਾਂਜੀ।
ਗੱਲ ਤੈਨੂੰ ਮੈਂ ਕੀ ਦੱਸਾਂ ਵੀ ਤੇਰੀ ਘਰ ਦੀ ਨੇ ਅੱਜ ਵੱਖਰੀ ਰੋਟੀ ਪਕਾ ਲਈ। ਕਿਹਨੂੰ ਪੁੱਛ ਕੇ ਪਕਾਈ ਆ? ਸਬਜ਼ੀ ਬਣਾ ਲਈ, ਰੋਟੀ ਪਕਾ ਲਈ, ਹੈਂ? ਕਿਹਨੂੰ ਪੁੱਛਿਆ ਇਹਨੇ? ਤੈਨੂੰ ਦੱਸਿਆ ਹੀ ਹੋਊਗਾ।
ਨਹੀਂ, ਮੈਨੂੰ ਤਾਂ ਨਹੀਂ ਜੇ ਪਤਾ।
ਤੇਰੀ ਸਲਾਹ ਤੋਂ ਬਿਨਾਂ ਉਹਦੀ ਜੁਰਤ ਕਿੱਦਾਂ ਪਈ ਰੋਟੀ ਪਕਾਉਣ ਦੀ ਵੱਖਰੀ?
ਨਹੀਂ, ਮੈਂ ਤੇ ਵੀਰ ਜੀ ਤੇ ਬੰਬੀ ਤੇ ਗਏ ਸੀ ਤੇ ਬੰਬੀ ਤੋਂ ਆਏ ਆ, ਮੈਨੂੰ ਤਾਂ ਪਤਾ ਨਹੀਂ ਇਹ ਗੱਲ ਦਾ।
ਬੰਬੀ ਤੋਂ ਤੇ ਤੂੰ ਆਇਆ ਵਾ, ਪਰ ਉਹਨੇ ਕਿੱਦਾਂ ਪਕਾ ਲਈ ਏਦਾਂ ਆਪਣੇ ਆਪ? ਉਹਨੂੰ ਡਰ ਨਹੀਂ ਆਇਆ ਇਸ ਗੱਲ ਦਾ ਵੀ ਮੈਨੂੰ ਮੇਰਾ ਘਰ ਵਾਲਾ ਆਣ ਕੇ ਗੁੱਸੇ ਹੋਊਗਾ?
ਨਹੀਂ ਮੰਮੀ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਪਰ ਫਿਰ ਵੀ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਇੱਕ ਵਾਰੀ ਪੁੱਛ ਲੈਣਾ ਇਹਨੂੰ ਕੀ ਕਹਿੰਦੀ ਹੈ।
ਚਲੋ ਉਹ ਤੇ ਗੱਲ ਛੱਡ, ਤੂੰ ਪੁੱਛ ਚਾਹੇ ਨਾ ਪੁੱਛ, ਜਨਾਨੀ ਦੀ ਜੁਰਤ ਨਹੀਂ ਪੈਂਦੀ ਵੀ ਬੰਦੇ ਤੋਂ ਬਿਨਾਂ ਕੋਈ ਕੰਮ ਕਰ ਜੇ। ਮੈਂ ਕਿੱਦਾਂ ਮੰਨਾਂ ਇਸ ਗੱਲ ਨੂੰ? ਤੂੰ ਪੋਚੇ ਪਾਈ ਜਾਂ ਜਿੰਨੇ ਮਰਜ਼ੀ ਪਾਉਣੇ ਆ, ਪਰ ਮੈਂ ਤੈਨੂੰ ਇੱਕ ਗੱਲ ਦੱਸ ਦਿੰਨੀ ਆ ਵੀ ਜੇ ਰੋਟੀ ਵੱਖਰੀ ਪਕਾਉਣੀ ਆ ਤੇ ਪੱਕੀ ਪਕਾਉਣੀ ਆ ਵੱਖਰੀ। ਇੱਕੋ ਰਸੋਈ 'ਚ ਮੈਂ ਨਹੀਂ ਘੁਸਰ ਮੁਸਰ ਹੋਣ ਦੇਣਾ। ਹਵੇਲੀ ਜਾਵੇ, ਉੱਥੇ ਜਾਓ, ਉੱਥੇ ਰਸੋਈ ਬਣਾ ਲਓ ਇੱਕ ਤੇ ਕਮਰਾ ਇੱਕ ਹੈਗਾ, ਉੱਥੇ ਰਹੋ ਤੇ ਉੱਥੇ ਪਕਾਓ ਤੇ ਉੱਥੇ ਖਾਓ। ਜ਼ਰੂਰੀ ਤੁਹਾਨੂੰ ਚਾਅ ਵਾ ਨਾ ਵੱਖਰੀ ਪਕਾਉਣ ਦਾ ਇਹਨੂੰ, ਤੇ ਉੱਥੇ ਪਕਾ ਲੇ, ਤੇ ਜੇ ਨਹੀਂ ਤੇ ਬਹਾਲ ਇਹਨੂੰ ਮੋਟਰਸਾਈਕਲ ਤੇ। ਭਰਾ ਇਹਦੇ ਨੂੰ ਆਖਿਆ ਸੀ ਨਾ ਵੀ ਆ, ਉਹ ਵੀ ਨਹੀਂ ਆਇਆ। ਚੜਾ ਇਹਨੂੰ ਮੋਟਰਸਾਈਕਲ ਤੇ ਤੇ ਛੱਡ ਕੇ ਆ ਇਹਦੇ ਪੇਕੇ। ਉਹਨੂੰ ਪਤਾ ਹੋਣਾ ਇਹਦੀਆਂ ਕਰਤੂਤਾਂ ਦਾ, ਤਾਂ ਹੀ ਨਹੀਂ ਆਇਆ। ਜੇ ਚੰਗੀ ਹੁੰਦੀ ਤਾਂ ਆਉਂਦਾ ਨਾ ਪਿੱਛੇ ਪੁੱਛਣ ਗਿੱਛਣ ਵੀ ਕੀ ਗੱਲ ਹੋ ਗਈ ਆ। ਉਹਨਾਂ ਨੂੰ ਪਤਾ ਵਾ ਵੀ ਉਲਾਂਭਾ ਹੀ ਮਿਲਣਾ।
ਤੁਸੀਂ ਵੀ ਮੇਰੇ ਨਾਲ ਗੱਲ ਨਹੀਂ ਕੀਤੀ। ਜੇ ਮੈਨੂੰ ਤੁਸੀਂ ਦੱਸਿਆ ਹੁੰਦਾ ਤੇ ਮੈਂ ਵੀ ਤੁਹਾਡੇ ਨਾਲ ਗੱਲ ਕਰਦਾ ਉਹਦੇ ਨਾਲ, ਭਰਾ ਦੇ ਨਾਲ।
ਗੱਲ ਹੁਣ ਸਾਰਿਆਂ ਜਣੇ ਕੀ ਕਰਨੀ, ਜਦੋਂ ਮੈਂ ਕੀਤੀ ਤੇ ਮਾੜੀ ਸੀ। ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਨਹੀਂ ਆਈ ਵੀ ਕੋਈ ਕੰਮ ਹੀ ਆ ਤੇ ਤਾਂ ਹੀ ਸੱਦਿਆ ਉਹਨਾਂ। ਉਹਨਾਂ ਧਿਆਨ ਹੀ ਨਹੀਂ ਦਿੱਤਾ ਇਹ ਗੱਲ ਦਾ, ਕਿੰਨੇ ਦਿਨ ਹੋ ਚੱਲੇ।
ਨਾ ਮੈਨੂੰ ਫੋਨ ਆਇਆ ਹੀ ਉਹਨਾਂ ਦਾ, ਜਾਂ ਮੈਨੂੰ ਫੋਨ ਕਰਕੇ ਪੁੱਛ ਲੈਂਦੇ ਵੀ ਜੇ ਕੋਈ ਗੱਲਬਾਤ ਵੀ ਹੈਗੀ।
ਕੀ ਪਤਾ ਸਾਨੂੰ।
ਮੈਂ ਹੀ ਉਹਨਾਂ ਨੂੰ ਦੱਸ ਦਿੰਦਾ ਹੋਰ।
ਮਹਾਰਾਜ ਜਾਣੇ, ਸਾਨੂੰ ਕੀ ਪਤਾ ਹੁਣ ਇਹਨਾਂ ਗੱਲਾਂ ਦਾ ਕੀ ਹਿਸਾਬ ਕਿਤਾਬ ਆ, ਕੀ ਨਹੀਂ। ਇਹਦੇ ਘਰ ਦੀ ਤੇਰੀ ਨੇ ਫੋਨ ਕਰਤਾ ਹੋਣਾ ਉਹਨਾਂ ਨੂੰ ਵੀ ਤੁਸੀਂ ਨਾ ਆਇਓ ਇੱਥੇ, ਕੋਈ ਨਾ ਕੋਈ ਤੁਹਾਨੂੰ ਉਲਾਂਭਾ ਹੀ ਮਿਲਣਾ ਜੇ। ਤੇ ਗੱਲ ਕੁਛ ਨੀ ਗੀ, ਐਵੇਂ ਮੈਂ ਕਰਦੀਆਂ ਰਹਿੰਦੀਆਂ ਨੇ ਗੱਲਾਂ, ਮਾਤਾ ਵੀ ਤੇ ਵੱਡੀ ਭੈਣ ਜੀ ਵੀ। ਉਹਨਾਂ ਕਰਕੇ ਦੱਸਤਾ ਹੋਣਾ ਤੇ ਉਹ ਆਂਦੇ ਹੋਣੇ ਵੀ ਗੱਲ ਠੀਕ ਆ, ਮੈਂ ਅਸੀਂ ਜਾਂਦੇ ਹੀ ਨਹੀਂ। ਇੰਨਾ ਪਤਾ ਉਹਨਾਂ ਨੂੰ ਵੀ ਹੈਗਾ ਵਾ, ਪਤਾ ਹੀ ਹੁੰਦਾ ਜਿਹੜਾ ਆਪਣਾ ਧੀ ਪੁੱਤ ਘਰ ਪਾਲਿਆ ਹੋਵੇ, ਘਰੋਂ ਘੱਲਿਆ ਹੋਵੇ ਨਾ, ਪਤਾ ਹੁੰਦਾ ਸਾਡਾ ਧੀ ਪੁੱਤ ਕਿੱਦਾਂ ਦਾ ਵਾ। ਪਤਾ ਉਹਨਾਂ ਨੂੰ ਵੀ ਹੈਗਾ ਵਾ, ਇਹਨੇ ਡੱਕਤਾ ਵਾ ਤਾਂ ਨਹੀਂ ਆਏ। ਤੇ ਕੋਈ ਨੀ, ਬਹੁਤੀ ਗੱਲ ਵਾ, ਤੂੰ ਚੜਾ ਇਹਨੂੰ ਤੇ ਆਹ ਚੱਲ ਤੈਨੂੰ ਪੇਕੇ ਮਿਲਾ ਲਿਆਵਾਂ ਤੇ ਉੱਥੇ ਛੱਡ ਕੇ ਤੇ ਆ ਜੀ। ਗੱਲ ਏਦਾਂ ਵਾ, ਤੈਨੂੰ ਵੀ ਸਾਰਾ ਹੀ ਪਤਾ ਵਾ, ਤੇਰੇ ਕੱਪੜੇ ਧੋਤੇ ਨਹੀਂ ਮਿਲਦੇ ਤੈਨੂੰ, ਭਰਜਾਈ ਕੀ ਨਹੀਂ ਕਰਦੀ, ਰੋਟੀ ਨਹੀਂ ਪਕਾ ਕੇ ਦਿੰਦੀ, ਹੈਂ? ਟਾਈਮ ਨਾਲ ਰੋਟੀ, ਟਾਈਮ ਨਾਲ ਤੇਰਾ ਕੱਪੜਾ ਲਾਹ ਕੇ ਜਾਣਾ, ਮਗਰੋਂ ਧੋਣੇ ਉਹਨੇ ਪਹਿਲੋਂ ਪਰਿਵਾਰ ਦੇ ਨਾਲ ਹੀ। ਸਾਡੇ ਘਰ 'ਚ ਤਾਂ ਇਹੋ ਜਿਹੇ ਕੰਮ ਕਦੀ ਹੋਏ ਨਹੀਂ ਜਿਹੜੇ ਇਹ ਕਰਨ ਲੱਗ ਪਈ ਆ। ਏਦਾਂ ਦੇ ਕੰਮ ਕਦੀ ਹੋਏ ਸੀ? ਵੇਖਦਾ ਹੀ ਰਿਹਾ ਤੂੰ ਵੀ।
ਉਹ ਮੰਮੀ ਦੱਸੋ ਹੁਣ ਕੀ ਕਰਾਂ, ਮੇਰਾ ਤੇ ਆਪ ਦਿਮਾਗ ਖਰਾਬ ਕਰਕੇ ਰੱਖਿਆ ਉਹਨੇ।
ਦਿਮਾਗ ਖਰਾਬ ਕਰਕੇ ਰੱਖਿਆ ਤੇ ਹੁਣ ਇਹਨੂੰ ਫਿਰ ਕੰਮ ਤੇ ਇਹਦਾ ਇਹੋ ਹੀ ਆ ਵੀ ਇਹਨੂੰ ਪੇਕੇ ਵਾੜੋ। ਇਹ ਉੱਥੇ 6 ਮਹੀਨੇ ਰਹੇਗੀ ਨਾ, ਇਹਨੂੰ ਅਕਲ ਆ ਜੂਗੀ ਇੱਕ ਵਾਰ ਵੀ ਘਰ ਦੇ ਵਿੱਚ ਕਿੱਦਾਂ ਰਹੀਦਾ।
ਹੁਣ ਮੈਨੂੰ ਦੱਸੋ ਏਦਾਂ ਉਹਨੂੰ ਕਿੱਦਾਂ ਛੱਡ ਆਵਾਂ ਹੁਣ ਪੇਕੇ? ਹੁਣ ਤੁਸੀਂ ਕਹਿਣ ਡੇ ਤੇ ਭਰਾ ਨੂੰ ਫੋਨ ਕੀਤਾ ਵਾ, ਜੇ ਗਾੜੀ ਉਹ ਤਿਆਰ ਹੋ ਕੇ ਬੈਠੇ ਹੋਏ ਵੀ ਅਸੀਂ ਤੁਹਾਡੇ ਕੋਲ ਆਉਣ ਲੱਗੇ ਤੇ ਮੈਂ ਉੱਥੇ ਗੇਟ ਤੇ ਗਾੜੀ ਜਾ ਕੇ ਰੋਕਦਾ।
ਮੈਂ ਕਿੰਨੇ ਦਿਨ ਹੋ ਗਏ ਭਰਾ ਨੂੰ ਫੋਨ ਕੀਤੇ ਨੂੰ, ਆਇਆ ਹੀ ਨਹੀਂਗਾ। ਹੁਣ ਕਿੱਥੋਂ ਆਉਣਾ ਉਹਨੇ? ਉਹਨਾਂ ਨਹੀਂ ਆਉਣਾ।
ਇਹ ਵੀ ਤੈਨੂੰ ਮੈਂ ਦੱਸਾਂ, ਇਹਨੇ ਫੋਨ ਕਰਕੇ ਰੋਕ ਛੜਿਆ ਉਹਨਾਂ ਨੂੰ।
ਤੇ ਤੁਸੀਂ ਇਦਾਂ ਕਰੋ, ਤੁਸੀਂ ਇੱਕ ਵਾਰੀ ਆਪ ਗੱਲ ਕਰ ਲਓ ਫੇਰ ਫੋਨ ਕਰਕੇ, ਕੀ ਕਹਿੰਦਾ ਵਾ, ਕਿ ਆਉਣਾ ਵਾ ਕਿ ਨਹੀਂ ਆਉਣਾ। ਜੇ ਨਹੀਂ ਲੱਗਣਗੇ ਕਿਸੇ ਪਾਸੇ ਫਿਰ ਵੇਖ ਲਾਂਗੇ ਕੀ ਕਹਿੰਦੇ ਆ।
ਮੈਂ ਘੜੀ ਘੜੀ ਦੱਸ ਫੋਨ ਉਹਨਾਂ ਨੂੰ ਕੀ ਕਰਾਂ? ਤੂੰ ਆਪੇ ਤੂੰ ਕਰ ਲਈ ਤੇ ਤੂੰ ਹੀ ਪੁੱਛ ਲਈ, ਹੁਣ ਮੇਰੇ ਕੋਲ ਨੀ ਘੜੀ ਘੜੀ ਫੋਨ ਕੀਤੇ ਜਾਂਦੇ।
ਉਹ ਚਲੋ ਤੁਸੀਂ ਇਹ ਚਲੋ ਮੈਂ ਕੋਈ ਨਹੀਂ, ਮੈਂ ਕਰ ਲੂੰਗਾ, ਮੈਂ ਹੀ ਪੁੱਛ ਲੂੰਗਾ, ਕੋਈ ਗੱਲ ਨਹੀਂ।
ਆਹ ਹੁਣ ਇਲਾਜ ਇਹਦਾ ਇਹੋ ਹੀ ਆ, ਚਾਹੇ ਫਿਰ ਤੁਹਾਨੂੰ ਹਵੇਲੀ ਘੱਲਣਾ ਪਊਗਾ, ਉੱਥੇ ਪਕਾਇਓ ਖਾਇਓ, ਤੇ ਚਾਹੇ ਫਿਰ ਇਹਨੂੰ ਪੇਕੇ ਵਾੜਨਾ ਪਊਗਾ। ਉੱਥੇ 6 ਮਹੀਨੇ ਰਹੇਗੀ, ਤੈਨੂੰ ਅਕਲ ਆ ਜਾਊਗੀ ਜਦੋਂ ਭਰਜਾਈ ਦੀਆਂ ਗੱਲਾਂ ਸੁਣੇਗੀ।
ਚਲੋ ਕੋਈ ਨਹੀਂ, ਮੈਂ ਪਹਿਲਾਂ ਤੇ ਇਹਦੇ ਭਰਾ ਨਾਲ ਕਰਦਾ ਗੱਲ, ਹੁਣ ਕਰਦਾ ਮੈਂ ਫੋਨ ਕਿ ਉਹਨੇ ਆਉਣਾ ਵਾ ਕਿ ਨਹੀਂ ਆਉਣਾ, ਫਿਰ ਕੋਈ ਨਹੀਂ, ਜਿੱਦਾਂ ਹੱਲ ਹੁੰਦਾ ਫਿਰ ਕਰ ਲੈਂਦੇ, ਕੋਈ ਨਹੀਂ।
ਚਲੋ ਕਰਕੇ ਪੁੱਛ ਲੈ। ਆਹ ਕਰਨਾ ਹੀ ਪੈਣਾ, ਇਹ ਕੋਈ ਕੰਮ ਥੋੜਾ ਵਾ। ਅਸੀਂ ਤੇ ਇਹੋ ਜਿਹੇ ਕੰਮ ਕਦੀ ਵੇਖੇ ਨਹੀਂ ਜਿਹੜੇ ਕਰਨ ਡਈ ਆ। ਹੱਦ ਹੋਈ ਇਹਦੇ ਵਾਲੀ, ਇਹਨੇ ਸਾਨੂੰ ਸਮਝਿਆ ਹੀ ਕੱਖ ਨੀ ਗਾ।
ਚਲੋ ਠੀਕ ਆ, ਮੈਂ ਫਿਰ ਜਰਾ ਅੱਡੇ ਤੋਂ ਹੋਵਾਂ, ਫਿਰ ਮੈਂ ਕਰਦਾ ਗੱਲ ਉਹਦੇ ਭਰਾ ਨਾਲ।
ਜਾ ਚੱਲ ਜਾ ਹੋਇਆ, ਅੱਡੇ ਤੇ ਵੀ ਕੋਈ ਲੈਣ ਹੀ ਜਾਣਾ ਹੋਣਾ ਕਿ ਹੋਰ ਕੀ ਉੱਥੇ ਕਰਨਾ, ਚਸਕੇ ਲਾਉਣੇ ਆ। ਆਂਦੀ ਹੋਣੀ ਆ ਲਿਆ ਦੇ ਕੁਛ ਖਾਣ ਨੂੰ ਮੈਨੂੰ। ਕੋਈ ਨੀ, ਸਾਰੇ ਕੰਮ ਮੈਂ ਕਰਾਵਾਂਗੀ, ਵੇਖ ਲੈ ਜਰੀ ਕੁ ਖਲੋ ਜਾ ਜਰੀ ਕੁ, ਮੈਂ ਇਹਨੂੰ ਤੇ ਮੱਤ ਦੱਸ ਕੇ ਹੀ ਹਟੂੰਗੀ। ਜਿਹੜੀ ਭੂਏ ਚੜੀ ਆਪਣੀਆਂ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ, ਕਰਾਉਣੀ ਆ ਤੈਨੂੰ ਮਰਜ਼ੀਆਂ।
ਪਾਣੀ ਪਾਇਆ ਤੇ ਕਿੱਡੇ ਸੋਹਣੇ ਹਰੇ ਹੋ ਗਏ ਆ। ਲਖਬੀਰ ਉਰਾਂ ਮੇਰੀ ਗੱਲ ਸੁਣ।
ਹਾਂਜੀ ਭਾਬੀ। ਹਾਂਜੀ।
ਮੈਨੂੰ ਸਮਝ ਨਹੀਂ ਆਉਣ ਡਈ ਵੀ ਤੇਰੇ ਨਾਲ ਗੱਲ ਕਰਾਂ ਕਿ ਜਾਂ ਨਾ ਕਰਾਂ।
ਨਹੀਂ, ਦੱਸੋ ਕੀ ਗੱਲ ਆ?
ਦੱਸਣਾ ਮੈਂ ਕੀ ਆ, ਤੂੰ ਵੀ ਸਮਝਦਾਰ ਵਾਂ, ਹੁਣ ਵਿਆਹਿਆ ਵਰਿਆ ਵਾਂ, ਤੈਨੂੰ ਵੀ ਆਪਣੇ ਘਰ ਦੇ ਸਾਰੇ ਕੰਮ ਜੋ ਹੋਣ ਡੇ ਪਤਾ ਲੱਗਣ ਹੀ ਡਿਆ ਵਾ। ਮੇਰੀ ਗੱਲ ਸੁਣ, ਕਦੀ ਮੈਂ ਨਾ ਭਰਜਾਈ ਬਣ ਕੇ ਨਹੀਂ ਤੈਨੂੰ ਦੱਸਿਆ, ਮਾਵਾਂ ਵਾਂਗੂ ਰਹੀ ਆ ਮੈਂ।
ਹਾਂਜੀ। ਬਿਲਕੁਲ।
ਤੇ ਜਿਹੜਾ ਹੁਣ ਸਾਡੇ ਘਰ ਵਿੱਚ ਕੰਮ ਹੋਣ ਡਿਆ ਨਾ, ਬਹੁਤ ਗਲਤ ਹੋਣ ਡਿਆ ਵਾ। ਮੈਨੂੰ ਇਹ ਉਮੀਦ ਨਹੀਂ ਸੀ ਵੀ ਤੇਰਾ ਵਿਆਹ ਹੋਊਗਾ, ਸਾਡੇ ਘਰ ਵਿੱਚ ਇਹ ਕੰਮ ਹੋਣਗੇ। ਮੈਂ ਕਦੀ ਵੀ ਕਰਨ ਵਿੱਚ ਤੇ ਤੇਰੇ ਵਿੱਚ ਫਰਕ ਨਹੀਂ ਸਮਝਿਆ।
ਮੈਨੂੰ ਪਤਾ ਭਾਬੀ, ਪਰ ਮੈਂ ਵੀ ਦੱਸੋ ਕੀ ਕਰਾਂ, ਮੈਂ ਵੀ ਫਸਿਆ ਪਿਆ ਵਾਂ ਹੁਣ।
ਨਾ ਤੂੰ ਕਿਹੜੀ ਗੱਲੋਂ ਫਸਿਆ ਵਾ? ਆਪਣੀ ਮਰਜ਼ੀ ਨਾਲ ਤੂੰ ਵਿਆਹ ਕਰਵਾਇਆ, ਹੁਣ ਉਹਨੂੰ ਦਬਕਾ ਵੀ ਨਹੀਂ ਮਾਰ ਸਕਦਾ? ਉਹਨੂੰ ਆਪਣੇ ਘਰ ਦੇ ਰੂਲ ਦੱਸਣੇ ਸੀ ਪਹਿਲਾਂ ਹੀ ਵੀ ਸਾਡੇ ਘਰ ਵਿੱਚ ਇਦਾਂ ਚੱਲਦਾ ਵਾ। ਜਦੋਂ ਤੂੰ ਪਹਿਲਾਂ ਉਹਨੂੰ ਕੁਝ ਕਿਹਾ ਨਹੀਂ, ਸਿਰ ਚੜਾ ਲਿਆ, ਹੁਣ ਉਹ ਤੇਰੀ ਮੰਨਦੀ ਆ?
ਉਹ ਮੈਂ ਵੀ ਦੱਸੋ ਕੀ ਕਰਾਂ ਹੁਣ ਫਿਰ, ਮੈਨੂੰ ਤਾਂ ਆਪ ਨਹੀਂ ਸਮਝ ਆਉਣ ਡਈ। ਨਾਲੇ ਮੇਰੀ ਗੱਲ ਸੁਣੋ, ਜੇ ਮੈਨੂੰ ਪਤਾ ਹੁੰਦਾ ਵੀ ਉਹਨੇ ਰੋਟੀ ਵੱਖਰੀ ਲਾਈ ਆ ਤੇ ਮੈਂ ਭਾਈ ਨੂੰ ਸਲਾਹ ਕਾਹਦੇ ਵਾਸਤੇ ਮਾਰਨੀ? ਮੈਂ ਨਾਲ ਹੀ ਆਇਆ ਉਹਨਾਂ ਦੇ, ਅਸੀਂ ਬੰਬੀ ਤੇ ਇਕੱਠੇ ਗਏ ਹਾਂ ਤੇ ਮੈਂ ਹੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਪੈਰ ਧੋ ਲਓ ਤੇ ਆਓ ਰੋਟੀ ਖਾਈਏ ਆਪਾਂ।
ਮੇਰੀ ਸੁਣ ਗੱਲ, ਕਦੀ ਵੀਰ ਤੇਰੇ ਨੇ ਨਾ ਕੰਮ ਤੈਨੂੰ ਕਹਿ ਦੇਣਾ ਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਨਹੀਂ ਉਹ ਪੜਦਾ ਵਾ, ਉਹਨੇ ਕੰਮ ਨੀਗਾ ਕਰਨਾ। ਪਰ ਨਾ ਆਹ ਗੱਲਾਂ ਵੇਖ ਕੇ ਮੇਰਾ ਮਨ ਬੜਾ ਦੁਖੀ ਹੋਇਆ ਵੀ ਕਦੀ ਵੀ ਮੈਂ ਘਰ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਹਾਡੇ ਦੋਵਾਂ ਭਰਾਵਾਂ ਨੂੰ ਮੈਂ ਵੱਖ-ਵੱਖ ਕਰਦਾ। ਕਿੰਨੇ ਪਿਆਰ ਨਾਲ ਤੁਸੀਂ ਰਹਿੰਦੇ ਸੀ ਤੇ ਇਕੱਠੇ ਰਹਿੰਦੇ ਸੀ।
ਜੀ ਤੇ ਭਾਬੀ ਮੇਰਾ ਵੀ ਨਹੀਂ ਕਰਦਾ ਅੱਡ ਹੋਣ ਨੂੰ, ਕਿਤੇ ਜੀ ਕਰਦਾ ਘਰੋਂ, ਪਰ ਮੈਂ ਇਹੀ ਕਹਿੰਦਾ ਵਾਂ ਵੀ ਜੇ ਕਿਤੇ ਅੱਡ ਹੋ ਕੇ ਵੀ ਲੜਾਈ ਮੁੱਕਦੀ ਆ ਤੇ ਇਹ ਲੜਾਈ ਮੁੱਕ ਜਾਣੀ ਚਾਹੀਦੀ ਆ।
ਵੇਖ ਲਖਬੀਰ, ਅੱਡ ਹੋਇਆਂ ਖਲਾਸੀ ਨਹੀਂ ਹੋਣੀ। ਘਰ ਤੇ ਇੱਕੋ ਹੀ ਆ, ਇੱਕੋ ਘਰ ਵਿੱਚ ਰਹਿਣਾ, ਇੱਕੋ ਰਸੋਈ ਵਰਤਣੀ, ਕਿੱਦਾਂ ਕੰਮ ਚੱਲੂਗਾ? ਉਹ ਟਾਈਮ ਮੈਂ ਰੋਟੀ ਪਕਾਇਆ ਕਰਨੀ, ਉਦੋਂ ਇਹਨੇ ਕਹਿਣਾ ਮੈਂ ਪਕਾਉਣੀ ਆ, ਉਹ ਤੇ ਲੜਾਈ ਵੱਧਦੀ ਜਾਣੀ ਆ। ਇਹਦਾ ਹੱਲ ਤੇ ਫਿਰ ਇੱਕੋ ਹੀ ਆ ਵੀ ਜਾਂ ਤੁਸੀਂ ਹਵੇਲੀ ਚੱਲ ਜਾਓਗੇ ਤੇ ਜਾਂ ਫਿਰ ਅਸੀਂ ਹਵੇਲੀ ਚੱਲ ਜਾਂਗੇ, ਫੇਰ ਲੜਾਈ ਮੁੱਕਣੀ ਓ, ਏਦਾਂ ਨਹੀਂ ਮੁੱਕਣੀ।
ਮੈਂ ਤਾਂ ਸਾਲ ਇਹੀ ਸੋਚਿਆ ਸੀ ਵੀ ਚੱਲ ਕੀ ਪਤਾ ਇਹ ਕੰਮ ਕਰਕੇ ਵੀ ਲੜਾਈ ਮੁੱਕ ਜੇ, ਪਰ ਮੈਨੂੰ ਕੀ ਪਤਾ ਸੀ ਵੀ ਇਹ ਵੱਧ ਹੀ ਜਾਣੀ ਹੈ।
ਮੇਰੀ ਸੁਣ ਗੱਲ, ਜੇ ਏਦਾਂ ਉਹਦੀਆਂ ਗੱਲਾਂ ਸੁਣਦਾ ਰਹੇਗਾ ਨਾ, ਫੇਰ ਨਹੀਂ ਗੁਜ਼ਾਰਾ ਹੋਣਾ। ਮੈਂ ਤਾਂ ਆਪਣੇ ਮਨ ਵਿੱਚ ਇਹੋ ਗੱਲ ਹੀ ਸੋਚਦੀ ਆ ਨਾ ਵੀ ਲਖਬੀਰ ਹੁਣਾਂ ਸੋਚਿਆ ਹੋਣਾ ਵਾ ਵੀ ਕਰਨ ਵੱਡਾ ਹੋ ਗਿਆ ਵਾ, ਕਰਨ ਨੂੰ ਕਿਤੇ ਬਾਹਰ ਅੰਦਰ ਘੱਲਣਾ ਪੈਣਾ ਵਾ ਤੇ ਸਾਂਝੇ ਖਾਤੇ 'ਚ ਪੈਸੇ ਨਾ ਲਾਉਣੇ ਪੈਣ, ਚੱਲ ਅਸੀਂ ਵੱਖ ਹੋ ਜਾਂਦੇ ਆ, ਵੀਰ ਆਪੇ ਜਿੱਥੋਂ ਮਰਜ਼ੀ ਫੜੇ, ਜਿੱਦਾਂ ਮਰਜ਼ੀ ਕਰੇ ਤੇ ਕਰਨ ਨੂੰ ਘੱਲੇ। ਕੋਈ ਗੱਲ ਨਹੀਂ ਬਾਊ, ਜੇ ਤੁਹਾਡੇ ਮਨ ਵਿੱਚ ਇਹ ਗੱਲ ਵਾ ਨਾ ਤੇ ਸਾਡਾ ਪੁੱਤ ਵਾ, ਸਾਨੂੰ ਤਾਂ ਉਹਦੇ ਵਾਸਤੇ ਸਭ ਕੁਝ ਕਰਨਾ ਪੈਣਾ ਵਾ, ਭਾਵੇਂ ਪੈਲੀ ਗਹਿਣੇ ਕਰੀਏ ਭਾਵੇਂ ਵੇਚੀਏ, ਅਸੀਂ ਤਾਂ ਉਹਦਾ ਸੋਚਣਾ ਹੀ ਸੋਚਣਾ ਵਾ। ਪਰ ਫੇਰ ਵੀ ਤੁਸੀਂ ਚਾਚਾ ਚਾਚੀ ਜੇ ਵਧੀਆ ਗੱਲ ਸਾਡੇ ਨਾਲ ਕਰਨ ਡਏ ਜੇ, ਭਰਾ ਦੀ ਮਿਹਨਤ ਦਾ ਮੁੱਲ ਇਹ ਪਾਉਣ ਡਿਆ ਤੂੰ, ਤੈਨੂੰ ਕਿੱਦਾਂ ਪੜਾਇਆ, ਸਾਰੀਆਂ ਤੇਰੀਆਂ ਰੀਝਾਂ ਪੂਰੀਆਂ ਕੀਤੀਆਂ, ਹੁਣ ਸਾਡੀ ਵਾਰੀ ਆਈ ਆ, ਹੁਣ ਤੂੰ ਕਹਿੰਦਾ ਵਾ ਜਨਾਨੀ ਮੇਰੀ ਏਦਾਂ ਕਹਿੰਦੀ ਆ।
ਨਹੀਂ ਭਾਬੀ, ਤੁਹਾਨੂੰ ਮੇਰੇ ਬਾਰੇ ਤਾਂ ਪਤਾ ਹੀ ਆ, ਜਾਂ ਤਾਂ ਤੁਹਾਨੂੰ ਨਾ ਪਤਾ ਹੁੰਦਾ ਫਿਰ ਤਾਂ ਤੁਸੀਂ ਗੱਲ ਕਰਦੇ ਚੰਗੇ ਲੱਗਦੇ। ਮੈਂ ਕਦੀ ਨਹੀਂ ਇਹ ਚੀਜ਼ ਸੋਚੀ ਕਿ ਜੇ ਕਰਨ ਨਾਲ ਇਦਾਂ ਹੋਣਾ ਵਾ ਜਾਂ ਉਹਨੇ ਬਾਹਰ ਜਾਣਾ ਜਾਂ ਉਹਨੂੰ ਪੈਸੇ ਲਾਉਣੇ ਪੈਣੇ ਆ। ਮੈਂ ਤੇ ਹਜੇ ਵੀ ਮੇਰਾ ਮਨ ਨਹੀਂ ਕਰਦਾ ਕਿ ਮੈਂ ਵੱਖ ਹੋਵਾਂ ਘਰੋਂ, ਪਰ ਮੈਂ ਵੀ ਦੱਸੋ ਕੀ ਕਰਾਂ? ਤੁਸੀਂ ਵੀ ਮੈਨੂੰ ਆ ਕੇ ਗੱਲਾਂ ਕਰ ਲੈਂਦੇ, ਵੱਡਾ ਵੀਰ ਵੀ ਕਰ ਲੈਂਦਾ, ਮੰਮੀ ਵੀ ਕਰ ਲੈਂਦੀ, ਉਹ ਵੀ ਕਰ ਲੈਂਦੀ। ਮੇਰੇ ਤੋਂ ਆ ਕੇ ਕਿਸੇ ਨੇ ਪੁੱਛਿਆ ਕਿ ਮੈਂ ਕਿੱਡਾ ਔਖਾ ਹੋਇਆ?
ਕਿਹੜੀ ਗੱਲਾਂ ਔਖਾ ਵਾ ਜਿਹੜੀ ਤੈਨੂੰ ਅਖਿਆਈ ਆ, ਤੂੰ ਦੱਸ।
ਮੈਂ ਨਾ ਕੀ ਦੱਸਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਤੇ ਮੈਂ ਕਰਾਂ ਤੇ ਕਰਾਂ ਕੀ ਹੁਣ।
ਤੇ ਸੱਦ ਉਹਦੇ ਪੇਕੇ, ਤੂੰ ਉਹਨਾਂ ਨੂੰ ਦੱਸ ਵੀ ਏਦਾਂ ਕਰਦੀ ਆ।
ਮੈਂ ਲਾਇਆ ਸੀ ਫੋਨ, ਉਹਨੇ ਗੜੀ ਫੋਨ ਕੱਟਤਾ, ਫੋਨ ਚੁੱਕਿਆ ਉਹਦੇ ਭਰਾ ਨੇ।
ਫੋਨ ਮੰਮੀ ਨੇ ਵੀ ਲਾਇਆ ਸੀ, ਮੰਮੀ ਨਾਲ ਤਾਂ ਉਹਨੇ ਗੱਲ ਕੀਤੀ ਸੀ, ਪਰ ਹੁਣ ਹਾਂ ਗੱਲ ਮੰਮੀ ਨੂੰ ਨਾ ਦੱਸੀ ਵੀ ਮੈਂ ਫੋਨ ਲਾਇਆ ਸੀ ਤੇ ਉਹਦੇ ਭਰਾ ਨੇ ਫੋਨ ਨਹੀਂ ਚੁੱਕਿਆ, ਮੰਮੀ ਨੇ ਤੇਰੇ ਗਲ ਪੈਣਾ ਈ ਓ।
ਉਹ ਮੰਮੀ ਦੇ ਅੱਗੇ ਮੇਰੇ ਗੱਲ ਪੈਣ ਡੇ ਵੀ ਤੂੰ ਫੋਨ ਕਰਨਾ ਤੇ ਕਰ ਲੈ, ਨਹੀਂ ਕਰਨਾ ਤੇ ਨਾ ਕਰ। ਭਾਬੀ, ਮੰਮੀ ਨੇ ਤਾਂ ਮੈਨੂੰ ਇੱਥੇ ਤੱਕ ਕਹਿਤਾ ਵੀ ਜੇ ਉਹਦਾ ਭਰਾ ਨਹੀਂ ਆਉਂਦਾ ਤੇ ਤੂੰ ਇਦਾਂ ਕਰ, ਇਹਨੂੰ ਬਿਠਾ ਮੋਟਰਸਾਈਕਲ ਤੇ ਤੂੰ ਛੱਡ ਆ ਉੱਥੇ। ਹੁਣ ਮੈਂ ਦੱਸੋ ਕੀ ਕਰਾਂ, ਛੱਡ ਕੇ ਆਵਾਂ ਕਿ ਨਾ ਛੱਡ ਕੇ ਆਵਾਂ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ।
ਚੱਲ ਕੋਈ ਨੀ, ਦੋ ਦਿਨ ਵੇਖ, ਅਕਸਰ ਭਰਾ ਵਾ, ਆਊਗਾ, ਏਡੀ ਵੀ ਗੱਲ ਨੀ ਗੀ ਵੀ ਨਾ ਆਊਗਾ।
ਮੈਂ ਸਗੋਂ ਉਹਨੂੰ ਫੋਨ ਕੀਤਾ, ਉਹਨੇ ਮੇਰਾ ਵੀ ਗੜੀਓ ਫੋਨ ਕੱਟਤਾ, ਮੇਰੇ ਨਾਲ ਵੀ ਨਹੀਂ ਗੱਲ ਕੀਤੀ ਉਹਨੇ।
ਚੱਲ ਕੋਈ ਗੱਲ ਨੀ, ਇੱਕ ਦੋ ਦਿਨ ਤੱਕ ਆ ਜਾਊਗਾ, ਆਪੇ ਗੱਲ ਦਾ ਹੱਲ ਨਿਕਲ ਆਊਗਾ। ਕੀ ਪਤਾ ਉਹ ਸਮਝਾ ਕੇ ਜਾਵੇ, ਇਹਦੇ ਖਾਨੇ ਵਿੱਚ ਕੋਈ ਨਾ ਕੋਈ ਗੱਲ ਪੈ ਹੀ ਜਾਵੇ।
ਸਮਝਾ ਦੇਣਾ ਤੇ ਚੰਗੀ ਗੱਲ ਆ, ਨਹੀਂ ਤੇ ਜੇ ਹਿਸਾਬ ਨਾਲ ਖਲਾਰਾ ਪਿਆ ਮੈਨੂੰ ਨਹੀਂ ਲੱਗਦਾ ਸਾਂਭਿਆ ਜਾਣਾ ਕੰਮ।
ਚੱਲ ਅੰਦਰ ਵੇਂਦੀ ਹੋਣੀ ਆ ਵੀ ਪਤਾ ਨੀ ਭਾਬੀ ਕੀ ਸਿਖਾਲਣ ਡਈ ਆ, ਭਰਾ ਫੇਰ ਤੇਰੇ ਦੁਆਲੇ ਹੋ ਜੂਗੀ। ਚੱਲ ਜਾ ਹੁਣ।
ਆਹ ਉਹ ਵੀ ਗੱਲ ਹੈਗੀ ਆ, ਕੋਈ ਪਤਾ ਨਹੀਂ ਉਹਦਾ।
ਅਸਲ 'ਚ ਨਾ ਇਹ ਵੀ ਵਿਆਹ ਕਰਾ ਕੇ ਉਹਦੇ ਨਾਲ ਫਸ ਹੀ ਗਿਆ ਵਾ। ਹੁਣ ਇਹ ਨਾ ਗਾਂਹ ਜੋਗਾ ਤੇ ਨਾ ਪਛਾਂ ਜੋਗਾ। ਜੇ ਉਹਦੀ ਮੰਨੇ ਤੇ ਘਰ ਦੇ ਔਖੇ, ਤੇ ਜੇ ਘਰਦਿਆਂ ਦੀ ਮੰਨੇ ਤੇ ਉਹ ਔਖੀ। ਪਰ ਹੁਣ ਕੀ ਕਰਨਾ ਵਾ, ਹੁਣ ਲਖਬੀਰ ਤੈਨੂੰ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ, ਭਾਵੇਂ ਹੱਸ ਕੇ ਵਜਾ ਤੇ ਭਾਵੇਂ ਰੋ ਕੇ ਵਜਾ। ਹਾਏ ਕਦੋਂ ਦੇ ਗਏ ਆ ਦਵਾਈ ਲੈਣ, ਅਜੇ ਤੱਕ ਨਹੀਂ ਗਏ ਆਏ, ਕਿੱਥੇ ਰਹਿ ਗਏ ਇੰਨਾ ਚਿਰ? ਮੇਰਾ ਇਰਾਦਾ ਬਣ ਡਿਆ ਵਾ ਫੋਨ ਕਰਕੇ ਪੁੱਛਦੀ ਆ ਕਿਉਂ ਟਾਈਮ ਲੱਗ ਗਿਆ, ਟੈਸਟ ਹੋਣ ਲੱਗ ਪਏ ਆ। ਇੱਕ ਤੇ ਮਾਤਾ ਵੀ ਨਾ ਘਰ ਦੀ ਫਿਕਰ ਲੈ ਕੇ ਬਹਿ ਗਈ। ਮੈਂ ਕਿਹਾ ਫੋਨ ਨੀ ਚੁੱਕਣ ਡਏ, ਦੁਬਾਰਾ ਲਾਵਾਂ ਫੇਰ।
ਪਤਾ ਨਹੀਂ ਕੀ ਗੱਲ ਵਾ, ਕਿਉਂ ਨਹੀਂ ਫੋਨ ਮੇਰਾ ਚੁੱਕਿਆ। ਮੈਨੂੰ ਤਾਂ ਫਿਕਰ ਹੋਈ ਜਾਣ ਡਈ ਆ ਵੀ ਇੰਨਾ ਚਿਰ ਨੂੰ ਤਾਂ ਦਵਾਈ ਲੈ ਕੇ ਘਰ ਆ ਜਾਣਾ ਸੀ, ਉੱਥੇ ਇੰਨਾ ਰਸ਼ ਵੀ ਨਹੀਂ ਹੁੰਦਾ ਸਵੇਰੇ ਸਵੇਰੇ। ਕੀ ਗੱਲ ਹੋਈ ਹੋਊਗੀ? ਜਾਂ ਫੋਨ ਕਰਕੇ ਬੰਦਾ ਦੱਸ ਹੀ ਦਿੰਦਾ ਵਾ ਵੀ ਟਾਈਮ ਲੱਗ ਜਾਣਾ ਵਾ, ਫਿਕਰ ਨਾ ਕਰਿਓ। ਪਰ ਵੇਖ ਲਾ, ਅੰਦਰ ਕੋਈ ਫਿਕਰ ਨੀ ਗਾ, ਰੋਟੀ ਪਾਣੀ ਖਾਧਾ ਤੇ ਆਰਾਮ ਨਾਲ ਸੁੱਤੀ। ਬਾਹਰ ਥੋੜਾ ਵੇਖਣਾ ਵਾ ਵੀ ਕਿੱਥੇ ਗਈ ਮਾਤਾ, ਠੀਕ ਵਾ ਕਿ ਨਹੀਂ ਠੀਕ।
ਰਮਨ।
ਆ ਜਾਓ। ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਹੀ ਆ ਗਏ ਜੇ? ਮੰਮੀ ਨੀ ਲੱਭਣ ਡਏ? ਮੰਮੀ ਕਿੱਥੇ ਆ?
ਮੰਮੀ ਦਾ ਤੈਨੂੰ ਕੀ ਦੱਸਾਂ, ਅਸੀਂ ਦਵਾਈ ਲਿਆ ਕੇ ਦਿੰਦੇ ਰਹੇ ਆ ਤੇ ਦਵਾਈ ਖਾਧੀ ਨਹੀਂ। ਅਸੀਂ ਜਦੋਂ ਪੁੱਛਣਾ, ਮੈਂ ਖਾ ਲਈ ਆ ਪੁੱਤ, ਮੈਂ ਖਾ ਲਈ ਆ। ਉਹਨੇ ਹੁਣ ਡਾਕਟਰ ਨੇ ਕਰ ਲਿਆ ਐਡਮਿਟ। ਉਹ ਕਹਿੰਦਾ ਵੀ ਬੀਪੀ ਬਹੁਤ ਜ਼ਿਆਦਾ ਹਾਈ ਹੋ ਗਿਆ ਵਾ ਤੇ ਐਡਮਿਟ ਕਰਨਾ ਪੈਣਾ ਵਾ।
ਦਵਾਈ ਨਹੀਂ ਖਾਂਦੇ ਰਹੇ? ਦਵਾਈ ਦਾ ਜਦੋਂ ਮੈਨੂੰ ਯਾਦ ਆਉਂਦਾ ਸੀ, ਮੈਂ ਤਾਂ ਉਸੇ ਵੇਲੇ ਖਵਾਲਦੀ ਸੀ ਵੀ ਮੰਮੀ ਤੁਹਾਡੀ ਦਵਾਈ ਦਾ ਟਾਈਮ ਹੋਇਆ ਵਾ। ਚਲੋ ਇੱਕ ਦਿਨ ਨਾ ਵੀ ਖਾਧੀ ਹੋਊਗੀ, ਇੱਕ ਦਿਨ ਨਾਲ ਥੋੜਾ ਹੀ ਨਾ ਫਾਲਟ ਪੈ ਗਿਆ ਵਾ। ਗੱਲ ਇਹ ਆ ਵੀ ਮੰਮੀ ਨੇ ਨਾ ਘਰ ਦੀ ਟੈਨਸ਼ਨ ਲਈ ਆ। ਤੁਸੀਂ ਮੰਨੋ ਜਾਂ ਨਾ ਮੰਨੋ, ਸਿਆਣੇ ਬੰਦੇ ਨੂੰ ਨਾ ਬੜਾ ਕੁਝ ਵੇਖਣਾ ਪੈਂਦਾ ਵਾ। ਤੁਸੀਂ ਦੋਵੇਂ ਭਰਾ ਇਕੱਠੇ ਰਹਿੰਦੇ ਹੁੰਦੇ ਸੀ ਤੇ ਉਹਨਾਂ ਨੂੰ ਕੋਈ ਫਿਕਰ ਨਹੀਂ ਸੀ। ਹੁਣ ਇੱਕ ਦਾ ਮੂੰਹ ਇੱਧਰ ਨੂੰ ਆ ਤੇ ਇੱਕ ਦਾ ਮੂੰਹ ਇੱਧਰ ਨੂੰ ਆ, ਫੇਰ ਵੀ ਮਾਂ ਵਾ, ਤੁਹਾਨੂੰ ਦੋਵਾਂ ਭਰਾਵਾਂ ਨੂੰ ਢਿੱਡੋਂ ਜੰਮਿਆ ਵਾ, ਦੁੱਖ ਤੇ ਆਉਂਦਾ ਹੀ ਆ ਨਾ। ਹੋਰ ਉਹਨਾਂ ਨੂੰ ਬਿਮਾਰੀ ਕਾਹਦੀ ਆ?
ਮੈਨੂੰ ਤੇ ਰਮਨ ਇਹੋ ਲੱਗਦਾ ਵਾ ਕਿ ਮੰਮੀ ਨਾਲ ਟੈਨਸ਼ਨ ਲੈ ਗਈ ਆ ਘਰ ਦੀ।
ਚਲੋ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਉਹਦਾ ਡਾਕਟਰ ਨੇ ਕੀ ਕਿਹਾ ਵਾ? ਕੋਈ ਖਤਰੇ ਵਾਲੀ ਗੱਲ ਤੇ ਨਹੀਂ ਨਾ?
ਉਹਨਾਂ ਗਲੂਕੋਜ਼ ਲਾਤਾ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ ਫਿਰ ਹੁਣ ਰੋਟੀ ਪਾਣੀ ਲਿਆਵਾਂ ਜਾ ਕੇ।
ਚਲੋ ਕੋਈ ਨਹੀਂ, ਰੋਟੀ ਪਾਣੀ ਤਾਂ ਬਣਿਆ ਵਾ। ਮੈਂ ਸਗੋਂ ਤੁਹਾਨੂੰ ਉਡੀਕਣ ਡਈ ਹਾਂ ਵੀ ਆਉਂਦੇ ਤੇ ਖਾਂਦੇ ਆ।
ਮੈਂ ਵੀ ਮੈਨੂੰ ਵੀ ਪਤਾ ਵੀ ਐਡਮਿਟ ਕਰ ਲੈਣਾ ਵਾ। ਤੇ ਮੈਂ ਕਿਹਾ ਨਾਲੇ ਆੜਤੀ ਹੁਣ ਪੈਸੇ ਧੇਲਾ ਲਾਈ ਨਾ।
ਆਹੋ, ਪੈਸੇ ਤਾਂ ਹੁਣ ਉੱਥੇ ਲੱਗਣੇ ਹੀ ਆ। ਅਗਲੇ ਨੇ ਕੀ ਪਤਾ 2 ਦਿਨ ਰੱਖਣਾ ਵਾ ਕਿ 3 ਦਿਨ ਰੱਖਣਾ ਵਾ। ਡਾਕਟਰਾਂ ਦਾ ਤਾਂ ਮੂੰਹ ਹੀ ਹਿੱਲਣਾ ਵਾ ਜਿੰਨੇ ਦਿਨ ਕਿਹਾ।
ਆਹੋ, ਉੱਥੇ ਇੱਕ ਨਰਸ ਹੈਗੀ, ਉਹਨੂੰ ਮੈਂ ਕਹਿ ਆਇਆ ਵਾਂ, ਮੈਂ ਵੀ ਮੇਰੀ ਭੈਣ ਬਣ ਕੇ ਇਹਨਾਂ ਦਾ ਮਰਦਾ ਖਿਆਲ ਰੱਖੀ ਤੇ ਮੈਂ ਜਾਣਾ ਨਹੀਂ ਕਰਨਾ ਵਾ।
ਤੇ ਮੇਰੀ ਗੱਲ ਸੁਣੋ, ਨਹੀਂ ਤੇ ਮੈਂ ਚੱਲ ਜਾਂਦੀ ਲਾਗੇ, ਮੈਨੂੰ ਲੈ ਜਾਓ ਤੇ ਤੁਸੀਂ ਮੈਨੂੰ ਛੱਡ ਕੇ ਘਰ ਆ ਜਿਓ।
ਮੈਨੂੰ ਇਹ ਗੱਲ ਦਾ ਤੇ ਰਮਨ ਇਸ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ ਵੀ ਐਡਮਿਟ ਕਰ ਲੈਣਾ ਵਾ, ਦਵਾਈ ਲਈ ਦੀ ਸੀ।
ਤੇ ਤੁਸੀਂ ਡਾਕਟਰ ਨੂੰ ਕਹਿਣਾ ਸੀ ਵੀ ਹੁਣ ਦਵਾਈ ਦਾਰੂ ਕਰਕੇ ਤੇ ਸ਼ਾਮ ਨੂੰ ਹੁਣ ਛੁੱਟੀ ਦੇ ਦਿਓ ਤੇ ਸਵੇਰੇ ਹੀ ਫੇਰ ਆ ਜਾਂਗੇ।
ਰਮਨ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ, ਜ਼ਿਆਦਾ ਹੀ ਵੱਟ ਪੈ ਗਿਆ ਵਾ।
ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ। ਹੁਣ ਚਾਹ ਪੀਣੀ ਆ ਕਿ ਰੋਟੀ ਖਾਣੀ ਆ ਪਹਿਲਾਂ?
ਮੈਂ ਤਾਂ ਸਵੇਰ ਦੀ ਚਾਹ ਵੀ ਪੀਣ ਵਾਲੀ ਆ ਤੇ ਰੋਟੀ ਵੀ ਖਾਣ ਵਾਲੀ ਆ।
ਕੋਈ ਗੱਲ ਨਹੀਂ, ਰੋਟੀ ਖਾਓ ਤੇ ਮੈਂ ਤੁਹਾਨੂੰ ਟਿਫਨ 'ਚ ਪਾ ਦਿੰਦੀ ਆ, ਫਿਰ ਤੁਸੀਂ ਲੈ ਜਿਓ ਤੇ ਨਾਲੇ ਪੈਸੇ ਲੈ ਆਓ।
ਚੱਲ ਵੇਖਦਾ।
ਉਹ ਦੀਪ, ਇੱਥੇ ਬੈਠੀ ਆ, ਤੂੰ ਬਾਹਰ ਦਾ ਕੰਮ ਕਾਰ ਕਰ ਲਿਆ ਕਰ ਕੋਈ।
ਰੋਟੀ ਬਣੀ ਆ, ਰੋਟੀ ਪਾ ਕੇ ਲਿਆ ਦੇਣੀ ਆ।
ਲੈ ਗਿਆ ਨਾ ਫਟਾਫਟ, ਆਪ ਖਾ ਕੇ ਤੇ ਇੱਥੇ ਪਈ ਰਹਿਣੀ ਆ।
ਕੋਈ ਗੱਲ ਨਹੀਂ, ਦੇ ਦੇਣੀ ਆ ਰੋਟੀ।
ਯਾਰ ਆਵਾਜ਼ ਆਉਂਦੀ ਆ, ਐਡਮਿਟ ਦੀ ਗੱਲ ਕਰਨ ਡਿਆ, ਤੈਨੂੰ ਵੀ ਉਹੀ ਲੱਗਣ ਡਿਆ?
ਆਹੋ, ਭਾਜੀ ਗਏ ਤੇ ਹੀ ਮੰਮੀ ਨੂੰ ਲੈ ਕੇ, ਤੇ ਮੰਮੀ ਹਰੇ ਨਾਲ ਆਏ ਨਹੀਂ ਹੈ, ਕੀ ਪਤਾ।
ਆਹੋ ਯਾਰ, ਭਾਜੀ ਇਕੱਲੇ ਲੱਗਣ ਡਿਆ ਮੈਨੂੰ। ਏਦਾਂ ਕਰ, ਆ ਪੁੱਛ ਕੇ ਆਈਏ ਮਾੜਾ ਜਿਹਾ।
ਮੈਂ ਨਹੀਂ ਜਾਣਾ, ਕੁਛ ਨਹੀਂ ਹੋਇਆ ਮੰਮੀ ਨੂੰ, ਮੰਮੀ ਤੇ ਦਵਾਈ ਲੈਣ ਗਏ ਸੀ ਭਾਜੀ ਨਾਲ।
ਉਹ ਯਾਰ ਜੇ ਹੁਣ ਉਹਨੇ ਐਡਮਿਟ ਕੀਤਾ ਵਾ ਤੇ ਮਾੜਾ ਜਿਹਾ ਹਾਲ ਚਾਲ ਤੇ ਪੁੱਛਾਂ ਜਾ ਕੇ।
ਉਹ ਮਾਂ ਤਾਂ ਓਦਾਂ ਹੀ ਲੱਛਣ ਕਰਦੀ ਫਿਰਦੀ ਆ, ਬੋਲਣ ਲੱਗੇ ਤੇ ਵੇਖਦੀ ਨਹੀਂ ਆ, ਜ਼ਬਾਨ ਤੇ ਅੱਡੀ ਚਲਾਉਂਦੀ ਆ।
ਮੇਰੀ ਗੱਲ ਸੁਣ, ਮੇਰੀ ਮਾਂ ਦੀ ਜਗ੍ਹਾ ਜੇ ਤੇਰੀ ਮਾਂ ਹੁੰਦੀ ਤੇ ਫਿਰ ਵੀ ਇਦਾਂ ਕਰਦੀ?
ਖਬਰਦਾਰ ਜੇ ਮੇਰੀ ਮਾਂ ਨੂੰ ਕੁਛ ਕਿਹਾ। ਅੱਗੇ ਤੇ ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਤੇ ਹੁਣ ਮੇਰੀ ਮਾਂ ਨੂੰ ਵੀ ਕਹਿਣ ਲੱਗ ਪਏ। ਮੇਰੀ ਮਾਂ ਦੀ ਨਾ ਐਡੀ ਜ਼ਬਾਨ ਨਹੀਂ ਹੈਗੀ ਜਿੱਡੀ ਤੁਹਾਡੀ ਮੰਮੀ ਦੀ ਆ।
ਉਹ ਮਾੜੀ ਮੋਟੀ ਸ਼ਰਮ ਕਰ ਲਾ, ਤੈਨੂੰ ਆਹ ਟਾਈਮ ਤੇ ਵੀ ਆਹ ਗੱਲਾਂ ਸੁੱਝਣ ਡੀਆਂ ਵਾ?
ਉਹ ਨਹੀਂ, ਤੁਸੀਂ ਮੈਨੂੰ ਮੇਰੀ ਮੰਮੀ ਨੂੰ ਕਿਹਾ ਤਾਂ ਮੈਂ ਗੱਲ ਕੀਤੀ ਆ।
ਤੇ ਮੈਂ ਤੇ ਕਹਿਣਾ ਹੀ ਆ ਜਦੋਂ ਤੂੰ ਆਹ ਸੋਚਣ ਡੀਆਂ ਗੱਲਾਂ ਕਿ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਉਹ ਮੰਮੀ ਦਵਾਈ ਲੈਣ ਗਏ, ਆ ਗਏ ਹੋਣੇ, ਉੱਧਰ ਲੰਮੇ ਪਏ ਹੋਣੇ, ਤੁਸੀਂ ਤੇ ਏਦਾਂ ਐਡਮਿਟ ਐਡਮਿਟ ਕਰਨ ਨੇ।
ਤੇ ਮੇਰੇ ਨਾਲ ਉੱਠ ਕੇ ਮਾੜਾ ਜਿਹਾ ਪੁੱਛ ਲੇਂਗੀ ਤੇ ਤੈਨੂੰ ਕੀ ਆਖਰ ਆ ਗਈ ਕੋਈ?
ਮੈਂ ਕਿਤੇ ਨਹੀਂ ਜਾਣਾ, ਪੁੱਛਣਾ ਤੇ ਆਪ ਜਾ ਕੇ ਪੁੱਛੋ।
ਮੈਂ ਤੇ ਪੁੱਛਣਾ ਹੀ ਪੁੱਛਣਾ ਵਾ, ਤੂੰ ਮੇਰੇ ਨਾਲ ਚੱਲ।
ਮੈਂ ਨਹੀਂ ਜਾਣਾ ਕਿਤੇ ਵੀ, ਬੁੱਢੀ ਤੇ ਪਖੰਡ ਕਰਦੀ ਫਿਰਦੀ ਆ, ਹੋਇਆ ਕੁਛ ਨਹੀਂ ਐ, ਉਵੇਂ ਬੈਠੀ ਆ ਜਾ ਕੇ। ਮੈਂ ਨਹੀਂ ਜਾਣਾ, ਤੁਸੀਂ ਜਾਣਾ ਤੇ ਜੀ ਸਦਕੇ ਜਾ ਕੇ ਪੁੱਛੋ।
ਉਹ ਤੈਨੂੰ ਮਾੜੀ ਮੋਟੀ ਸ਼ਰਮ ਹੈਗੀ ਨਹੀਂ ਐ? ਬੁੱਢੀ ਕੀ ਹੁੰਦਾ ਵਾ?
ਬੁੱਢੀ ਨੂੰ ਬੁੱਢੀ ਨਹੀਂ ਕਹਿਣਾ ਤੇ ਹੋਰ ਕੀ ਕਹਿਣਾ ਹੈ?
ਮਾੜੀ ਮੋਟੀ ਸ਼ਰਮ ਮਰ।
ਤੁਹਾਡੀ ਇੰਨੀ ਹਿੰਮਤ, ਤੁਸੀਂ ਅੱਜ ਮੇਰੇ ਤੇ ਹੱਥ ਚੱਕਿਆ।
ਉਹ ਸ਼ੁਕਰ ਕਰ ਇੱਧਰ ਤੇ ਹੱਥ ਨਹੀਂ ਚੁੱਕਿਆ, ਇੱਧਰ ਤੈਨੂੰ ਧੱਕਾ ਹੀ ਵੱਜਾ ਵਾ। ਕਿੱਦਾਂ ਗਾੜੀ ਜ਼ਬਾਨ ਚਲਾਉਣ ਡਈ। ਨਹੀਂ ਜਾਣਾ ਤੇ ਨਾ ਜਾ, ਮੈਂ ਚੱਲ ਜੂ ਆਪੇ ਹੀ।
ਅੱਜ ਇਹਨਾਂ ਦੀ ਇੰਨੀ ਹਿੰਮਤ, ਧੱਕਾ ਮਾਰਿਆ। ਅੱਜ ਤੇ ਇਹਨਾਂ ਨੇ ਮੈਨੂੰ ਧੱਕਾ ਮਾਰਿਆ, ਕੱਲ ਨੂੰ ਕੀ ਪਤਾ ਚਪੇੜਾਂ ਮਾਰਨ। ਕੋਈ ਨਾ, ਮੈਂ ਕਰਦੀ ਆਪਣੇ ਭਰਾ ਨੂੰ ਫੋਨ, ਦੱਸਦੀ ਆ ਨਾ ਕਿ ਮੇਰੇ ਤੇ ਹੱਥ ਚੁੱਕਣਾ ਸ਼ੁਰੂ ਕਰਤਾ ਇਹਨਾਂ ਨੇ। ਅੱਗੇ ਤੇ ਨਾ ਮੈਂ ਵੀਰ ਜੀ ਨੂੰ ਕਿਹਾ ਸੀ ਤੁਸੀਂ ਨਾ ਆਓ, ਪਰ ਹੁਣ ਨਾ ਉਹਨਾਂ ਨੂੰ ਮੈਂ ਫੋਨ ਕਰਦੀ ਆ ਤੇ ਕਹਿੰਦੀ ਆ ਕਿ ਆਓ, ਇਹਨਾਂ ਨੂੰ ਪੁੱਛੋ ਆਣ ਕੇ ਕਿ ਮੇਰੇ ਤੇ ਹੱਥ ਕਿਵੇਂ ਚੱਕਿਆ ਤੇ ਮੈਨੂੰ ਧੱਕਾ ਕਿਉਂ ਮਾਰਿਆ। ਨਾਲੇ ਇਹਨਾਂ ਨੂੰ ਲੱਗੂਗਾ ਪਤਾ ਕਿ ਇਹਦੇ ਪਿੱਛੇ ਵੀ ਕੋਈ ਹੈਗਾ। ਅੱਗੇ ਤੇ ਇਹਦੇ ਘਰ ਦੇ ਨਹੀਂ ਮਾਨ, ਹੁਣ ਤੇ ਇਹ ਵੀ ਨਹੀਂ ਮਾਨ ਹੈਗੇ। ਕੋਈ ਨਹੀਂ, ਤੁਹਾਡਾ ਨਾ ਹੀਲਾ ਵਸੀਲਾ ਸਾਰਿਆਂ ਦਾ ਹੀ ਮੈਂ ਕਰਨਾ ਹੁਣ।
ਮੇਰੀ ਸੁਣੋ ਗੱਲ, ਰੋਟੀ ਤੁਸੀਂ ਖਾ ਲਈ ਆ, ਆੜਤੀਏ ਵੱਲ ਜਾਓ, ਇਹ ਨਾ ਹੋਵੇ ਮੁੜ ਕੇ ਉਹ ਕਿਤੇ ਚਲ ਜੇ ਤੇ ਪੈਸੇ ਫੜ ਲਿਆਓ, ਉੱਥੇ ਪੈਸੇ ਹੀ ਲੱਗਣੇ ਆ। ਤੇ ਮੰਮੀ ਵਾਸਤੇ ਦੱਸੋ ਫੁਲਕੇ ਪਾ ਦਾਂ ਕਿ ਜਾਂ ਇੰਨੀ ਕੁ ਖਿਚੜੀ ਬਣਾ ਦਾਂ ਮੈਂ?
ਉਹ ਨਹੀਂ, ਖਿਚੜੀ ਬਣਾ ਦੇ ਥੋੜੀ ਜਿਹੀ, ਫੁਲਕੇ ਤੇ ਕਿੱਥੇ ਖਾਣੇ ਉਹਨੇ।
ਕੋਈ ਨੀ, ਮੈਂ ਖਿਚੜੀ ਬਣਾ ਦਿੰਨੀ ਆ।
ਉਹ ਮੇਰੀ ਗੱਲ ਸੁਣ, ਰੁਪਈਆ 50,000 ਫੜ ਲਿਆਵਾਂ?
ਆਹ 50 ਫੜ ਲਓ, ਜੇ ਨਾ ਵਰਤੇ ਜਾਣਗੇ ਤਾਂ ਉਹਦੇ ਵਾਪਸ ਕਰ ਦਾਂਗੇ ਤੇ ਝੋਨਾ ਆਉਣ ਵਾਲਾ ਨਹੀਂ ਤੇ ਝੋਨੇ 'ਚ ਘਟਾ ਦਾਂਗੇ। ਪਰ ਇੱਕ ਗੱਲ ਵਾ, ਮੈਂ ਸਵੇਰ ਦੀ ਘਰ ਵੇਖਣ ਡਈ ਆ, ਦੋਵੇਂ ਜਾਣੇ ਲੜੀ ਜਾਣ ਡੇ, ਪਤਾ ਨਹੀਂ ਕਿਹੜੀ ਗੱਲੋਂ ਲੜਨ ਡੇ।
ਹੂੰ।
ਹੁਣ ਵੀ ਮੈਂ ਤੁਹਾਡੇ ਵਾਸਤੇ ਨਾ ਰੋਟੀ ਲੈਣ ਗਈ ਹਾਂ, ਫਿਰ ਵੀ ਲੜਨ ਡੇ ਸੀ, ਉੱਚੀ ਉੱਚੀ ਬੋਲਣ ਡੇ ਸੀ, ਪਤਾ ਨਹੀਂ ਲੜਾਈ ਕਾਹਦੀ ਆ।
ਰਮਨ, ਜੇ ਉਹ ਸਵੇਰ ਦੇ ਲਾਂਡੇ ਸੀ, ਤੂੰ ਪੁੱਛਣਾ ਤਾਂ ਸਹੀ ਸੀ ਕਿ ਕਿਹੜੇ ਗੱਲੋਂ ਲੜਾਈ ਹੋਣ ਡਈ ਹੈ।
ਮੈਂ ਉਹਨਾਂ ਨੂੰ ਜਾ ਕੇ ਕੀ ਪੁੱਛਦੀ? ਨਾਲੇ ਜਿਹੜਾ ਵਿਆਹ ਕੇ ਲਿਆਇਆ ਵਾ ਨਾ, ਹੁਣ ਸੁਣੇ ਉਹਦੀਆਂ ਗੱਲਾਂ। ਮੈਂ ਕਿ ਦਖਲ ਅੰਦਾਜ਼ੀ ਕਰਾਂ? ਨਾਲੇ ਤੇ ਮੈਂ ਉਹਨਾਂ ਨੂੰ ਹਟਾਵਾਂ ਤੇ ਨਾਲੇ ਮੈਂ ਗੱਲਾਂ ਸੁਣੂੰਗੀ।
ਪਰ ਰਮਨ, ਘਰ ਦੇ ਵਿੱਚ ਕਲੇਸ਼ ਮਾੜਾ ਹੁੰਦਾ ਵਾ।
ਤੇ ਫਿਰ ਮੈਂ ਕੀ ਕਰਾਂ? ਜ਼ਬਾਨ ਉਹਦੀ ਤਾਂ ਏਡੀ ਲੰਮੀ ਆ, ਏਦਾਂ ਏਦਾਂ ਥਾਂ ਹੋਈਂਦੀ ਆ। ਮੈਨੂੰ ਕੋਈ ਲੋੜ ਨਹੀਂ ਬੇਇੱਜ਼ਤੀ ਕਰਾਉਂਦੀ, ਮੈਨੂੰ ਕਿਹੜੀ ਮੂੰਹ ਸਿਰੋਂ ਬੋਲਦੀ ਆ।
ਅੱਗੇ ਇਹਨਾਂ ਦੀ ਲੜਾਈ ਨੇ ਮਾਤਾ ਨੂੰ ਲੈ ਲਿਆ ਵਾ, ਮੰਜੇ ਤੇ ਸੁੱਟਤਾ ਉਹਨੂੰ ਵਿਚਾਰੀ ਨੂੰ।
ਮੈਨੂੰ ਕੋਈ ਗੱਲ ਕਹਿਤੀ ਤਾਂ ਹੀ ਤੁਹਾਨੂੰ ਮੈਂ ਕਹਿਣ ਡਈ ਆ ਵੀ ਉਹਨਾਂ ਦੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂਗੀ, ਆਪਣਾ ਕੰਮ ਕਰੋ, ਢੱਠੇ ਖੂਹ 'ਚ ਪਵੇ ਜਾ ਕੇ, ਬੋਲਦੀ ਰਵੇ ਬੋਲਦੀ ਇਹਦੇ ਪਕਾਲੇ ਹੁਣ ਵੱਖਰੀ।
ਇਕੱਠੇ ਖੂਹ 'ਚ ਪਵੇ ਇੱਥੇ।
ਉਹੀ ਗੱਲ ਵਾ ਨਾ, ਸਿਆਣਿਆਂ ਸੱਚ ਹੀ ਕਿਹਾ ਵਾ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨੱਸੇ।
ਛੱਡ ਰਮਨ ਇਹਨਾਂ ਗੱਲਾਂ ਨੂੰ, ਅਸੀਂ ਇਹਨਾਂ ਗੱਲਾਂ ਚੋਂ ਕੀ ਲੈਣਾ ਵਾ।
ਲੈਣਾ ਕਿਉਂ ਨਹੀਂਗਾ?
ਭਾਜੀ
ਆ ਜਾ ਲਖਬੀਰ, ਆ ਜਾ, ਆ ਲੈ ਲਾ ਕੁਰਸੀ ਲੈ ਲਾ।
ਤੁਸੀਂ ਦਵਾਈ ਲੈਣ ਗਏ ਸੀ ਮੰਮੀ ਨਾਲ ਤੇ ਮੰਮੀ ਨਹੀਂ ਆਏ, ਮੰਮੀ ਕਿੱਥੇ ਆ?
ਉਹ ਮੰਮੀ ਦਾ ਤੈਨੂੰ ਯਾਰ ਕੀ ਦੱਸਾਂ, ਉਹਨੇ ਐਡਮਿਟ ਕਰ ਲਿਆ ਲਖਨਪਾਲ ਨੇ।
ਐਡਮਿਟ ਕਰ ਲਿਆ?
ਉਹ ਜ਼ਿਆਦਾ ਨਹੀਂ ਸੀ ਤਬੀਅਤ ਠੀਕ ਤੇ ਆਪਣਾ ਨਾ ਬੀਪੀ ਹਾਈ ਹੋ ਗਿਆ ਜ਼ਿਆਦਾ, ਤੇ ਉਹ ਫਿਰ ਕਹਿੰਦੇ ਵੀ ਕੰਟਰੋਲ ਨਹੀਂ ਆਉਣਾ ਇੱਦਾਂ ਤੇ ਇੱਥੇ ਐਡਮਿਟ ਕਰਨਾ ਪੈਣਾ ਵਾ।
ਉਹ ਚੰਗੇ ਭਲੇ ਠੀਕ ਠਾਕ ਹੀ ਹੈ ਕਿ ਬੀਪੀ ਕਿੱਦਾਂ ਵੱਧ ਗਿਆ ਉਹਨਾਂ ਦਾ?
ਮੈਂ ਚੱਲ
ਠੀਕ ਠਾਕ ਤਾਂ ਲਖਬੀਰ ਹੈਗੇ ਸੀ, ਜਦੋਂ ਘਰ ਦੇ ਵਿੱਚ ਨਾ ਹਰ ਟਾਈਮ ਕਲਾ ਹੀ ਰਵੇ ਨਾ ਤੇ ਸਿਆਣੇ ਬੰਦੇ ਦੇ ਮਨ ਤੇ ਅਸਰ ਹੋ ਹੀ ਜਾਂਦਾ ਵਾ। ਇਕੱਠੇ ਰਹਿੰਦੇ ਹੁੰਦੇ ਹੋ, ਇੱਕੋ ਥਾਂ ਰੋਟੀ ਖਾਂਦੇ ਹੁੰਦੇ ਹੋ, ਹੁਣ ਸਾਡਾ ਘਰ ਕੀ ਬਣ ਡਿਆ ਵਾ? ਕੋਈ ਉਹ ਨੁੱਕਰੇ ਲਾ ਕੇ ਰੋਟੀ ਖਾਣ ਡਿਆ ਹੁੰਦਾ ਤੇ ਕੋਈ ਉਹ ਨੁੱਕਰੇ ਲਾ ਕੇ ਕੋਈ ਰੋਟੀ ਖਾਣ ਡਿਆ ਹੁੰਦਾ, ਕਿਤੇ ਇਕੱਠਿਆਂ ਵਾਲੀ ਗੱਲ ਹੀ ਕੋਈ ਨੀ ਗੀ ਵੀ ਕੋਈ ਸਲਾਹ ਕਰਨੀ ਆ, ਕੋਈ ਕੰਮ ਕਰਨਾ ਵਾ।
ਬਿਲਕੁਲ ਭਾਬੀ, ਗੱਲ ਤਾਂ ਤੁਹਾਡੀ ਠੀਕ ਆ ਬਿਲਕੁਲ।
ਮੈਂ ਸਵੇਰ ਦੇ ਨਾ ਸੁਣ ਡਈ ਹਾਂ, ਤੁਸੀਂ ਦੋਵੇਂ ਜੀ ਲੜਦੇ ਅੰਦਰ, ਪਰ ਇਹ ਮੈਨੂੰ ਕਹਿਣ ਡੇ ਤੂੰ ਪੁੱਛਣਾ, ਮੇਰਾ ਪੁੱਛਣ ਦਾ ਕੋਈ ਫਰਜ਼ ਨਹੀਂ ਬਣਦਾ। ਥੋੜੀ ਬਹੁਤੀ ਉਹਨੂੰ ਅਕਲ ਚਾਹੀਦੀ ਆ ਵੀ ਬਾਹਰ ਜਾ ਕੇ ਕੰਮ ਧੰਦਾ ਵੀ ਵੇਖਾਂ। ਲੜਾਈ ਦੀ ਜਾਚ ਸਿੱਖ ਕੇ ਆਈ ਆ।
ਤੇ ਮੈਂ ਕੀ ਕਰਾਂ, 24 ਘੰਟੇ ਦਾ ਡਿਫਾਈ ਡਾ ਛੱਡਦੀ ਮੇਰੇ ਨਾਲ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ ਇਹਦਾ।
ਉਹ ਲਖਬੀਰ ਤੈਨੂੰ ਮੈਂ ਇੱਕੋ ਗੱਲ ਦੱਸਾਂ, ਮਾਤਾ ਚੰਗੀ ਭਲੀ ਸੀ, ਘੋੜੇ ਵਰਗੀ, ਉਹਨੂੰ ਕੱਖ ਨਹੀਂ ਹੋਇਆ, ਸਿਰਫ ਉਹਨੂੰ ਘਰ ਦੇ ਕਲੇਸ਼ ਨੇ ਖਾ ਲਿਆ।
ਤੁਸੀਂ ਜੱਬ ਹੀ ਮੁਕਾਓ ਭਾਜੀ ਗਾ, ਕਲੇਸ਼ ਜੇ ਮੁੱਕਦਾ ਕਿਸੇ ਪਾਸੇ ਲਾਓ ਯਾਰ।
ਉਹ ਹੁਣ ਵਿਚਾਰੀ ਹਸਪੀਟਲ ਤੋਂ ਆਊਗੀ ਤੇ ਕਲੇਸ਼ ਮੁੱਕੂਗਾ, ਹੁਣ ਮੈਂ ਕਿੱਦਾਂ ਮੁਕਾਦਾ?
ਭਾਜੀ ਬਾਕੀ ਗੱਲਾਂ ਛੱਡੋ, ਉੱਥੇ ਹੁਣ ਹੈ ਕੋਈ ਮੰਮੀ ਲਾਗੇ ਹੁਣ ਕਿ ਨਹੀਂ?
ਉੱਥੇ ਕਿੰਨੇ ਜਾਣਾ ਸੀ ਲਖਬੀਰ, ਤੂੰ ਵੀ ਸਿਆਣਾ ਵਾ। ਮੈਂ ਇੱਕ ਨਰਸ ਹੈਗੀ, ਉਹਨੂੰ ਮੈਂ ਕਹਿ ਗਿਆ ਵੀ ਮਾਤਾ ਦਾ ਧਿਆਨ ਰੱਖੀ। ਉਹਨਾਂ ਨੇ ਨਾ ਮੈਨੂੰ ਕਹਿੰਦੇ ਸੀ 50,000 ਰੁਪਇਆ ਜਮ੍ਹਾਂ ਕਰਾ, ਮੇਰੇ ਕੋਲ 5,000 ਹੈਗਾ ਸੀ, ਉਹ ਮੈਂ ਜਮ੍ਹਾਂ ਕਰਾਤਾ ਤੇ ਬਾਕੀ ਹੁਣ ਮੈਂ ਆੜ੍ਹਤੀਏ ਕੋਲ ਲੈ ਆਉਣਾ, ਨਾਲੇ ਮੈਂ ਰੋਟੀ ਲੈ ਆਉਣਾ ਬੀਜੀ ਦੀ।
ਭਾਜੀ ਤੁਸੀਂ ਇਦਾਂ ਕਰੋ, ਪੈਸੇ ਤੁਸੀਂ ਲੈ ਆਓ ਆੜ੍ਹਤੀਏ ਕੋਲ ਤੇ ਮੈਂ ਫਿਰ ਚੱਲਣਾ ਮੰਮੀ ਲਾਗੇ।
ਲਖਬੀਰ ਇੱਕ ਮੇਰੀ ਗੱਲ ਸੁਣ ਲਾ, ਜੇ ਤੇਰੀ ਘਰ ਦੀ ਜਾਣ ਦਊਗੀ ਤੇ ਜਾਈ, ਨਹੀਂ ਤਾਂ ਕਲੇਸ਼ ਨਾ ਪਾਈ ਘਰ 'ਚ।
ਹਾਂਜੀ।
ਤੈਨੂੰ ਮੈਂ ਦੱਸਾਂ ਕਿ ਕਲੇਸ਼ ਨੇ ਵੇਖ ਲੈ ਕਿੱਥੋਂ ਤੱਕ ਪਹੁੰਚਾਤਾ।
ਉਹ ਇਹੋ ਜਿਹੇ ਟਾਈਮ ਤੇ ਵੀ ਨਹੀਂ ਜਾਣ ਦੇਣਾ ਉਹਨੇ। ਕੋਈ ਨਹੀਂ, ਮੈਂ ਜਾਂਦਾ ਮੰਮੀ ਲਾਗੇ, ਕੋਈ ਨਹੀਂ।
ਚੱਲ ਵੇਖ ਲਾ, ਤੇਰੀ ਮਰਜ਼ੀ ਹੈ। ਚੰਗਾ ਰਮਨ, ਮੈਂ ਵੀ ਲੈ ਆਵਾਂ ਫਿਰ ਆੜ੍ਹਤੀਏ ਕੋਲ ਪੈਸੇ।
ਜਾ ਲਿਆਓ।
ਆਹੋ।
ਉਹਦਾ ਤੇ ਸਗਾਤ ਦਾ ਮੈਨੂੰ ਪਤਾ ਹੀ ਆ, ਉਹਨੇ ਕਿੱਥੋਂ ਜਾਣ ਦੇਣਾ ਵਾ। ਬੜਾ ਕਹਿਣ ਡਿਆ ਸੀ ਭਾਜੀ ਮੈਂ ਜਾਣਾ ਵਾ, ਜਾ ਤਾਂ ਸਹੀ ਉਹਨੂੰ ਪੁੱਛ ਵੀ ਚੱਲ ਜਾ ਮੰਮੀ ਲਾਗੇ, ਜੇ ਤੈਨੂੰ ਜਾਣ ਦਊਗੀ ਨਾ ਤੇ ਫੇਰ ਕਹੀਂ। ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦੀ ਆ, ਪਰ ਇੱਕ ਗੱਲ ਵਾ, ਟਾਈਮ ਤੇ ਸਾਰੇ ਲੰਘ ਜਾਂਦੇ ਹੁੰਦੇ ਆ, ਪਰ ਗੱਲਾਂ ਚੇਤੇ ਰਹਿ ਜਾਂਦੀਆਂ ਹੁੰਦੀਆਂ ਵੀ ਇਸ ਟਾਈਮ ਤੇ ਇਸ ਬੰਦੇ ਨੇ ਆਹ ਗੱਲ ਕੀਤੀ ਸੀ। ਚੱਲ ਮੈਂ ਵੀ ਖਿਚੜੀ ਬਣਾ ਦਾਂ, ਇਹਨਾਂ ਨੇ ਆ ਜਾਣਾ ਪੈਸੇ ਲੈ ਕੇ, ਫਿਰ ਕਾਹਲੇ ਪੈ ਜਾਣਾ ਵੀ ਛੇਤੀ ਜਾਣਾ ਵਾ।